ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel Fateh dairy farm ਤੇ ਤੁਹਾਡਾ ਸਵਾਗਤ ਹੈ ਜੀ ਹੈ welcome ਸਾਰੇ ਵੀਰਾਂ ਜਿਹੜੇ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਹੋਏ ਨੇ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਕੇ ਵੀਰਾਂ ਨੇ ਬਹੁਤ ਬਹੁਤ ਟੌਪ ਦੇ ਦੋ ਨਗੀਨੇ ਵਿਕਾਊ ਕੀਤੇ ਆ। ਇੱਕ ਦੂਜਾ ਸੂਆ ਝੋਟੀ ਆ ਤੇ ਇੱਕ ਪਹਿਲੇ ਝੋਟੀ ਆ। ਆਹ ਰਹੀ ਇੱਕ ਨੰਬਰ ਝੋਟੀ ਆ ਦੋਸਤੋ, ਸੂਆ ਦੂਜਾ ਸੂਣ ਵਾਲੀ ਆ। ਪਹਿਲੇ ਸੂਏ ਦਾ ਰਿਕਾਰਡ ਆ ਪੰਦਰਾਂ ਸੋਲਾਂ ਲੀਟਰ ਦਾ, ਐਰਕੀ ਵੀਹ ਪਲੱਸ ਜਾਊਗੀ, ਗਰੰਟੀ ਆ। ਥਣ ਲੇਵਾ ਬਾਕਮਾਲ ਆ, ਬਹੁਤ ਸੋਹਣਾ ਅਡਰ ਆ, ਥਣ ਚਾਰੇ ਬਰਾਬਰ ਆ, ਥਣਾਂ ਗਰੰਟੀ ਫੁੱਲ। ਵੇਖੋ ਤੋਰ ਚਾਲ ਚੈੱਕ ਕਰੋ ਝੋਟੀ ਦੀ ਤੇ ਪਿੱਠ ਪਰ ਚੈੱਕ ਕਰੋ। ਕੁੰਡਾ ਸਿੰਗ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਉੱਚਾ ਲੰਮਾ ਕੱਦ ਕਾਠ ਆ, ਹੈਵੀ ਬੋਡੀ ਵੇਟ ਆ। ਇਹ ਰਾਜਸਥਾਨ ਦੀ ਝੋਟੀ ਆ, ਮੋਹਰਾ ਝੋਟੀ ਆ। ਥਣਾਂ 'ਚ ਬਹੁਤ ਸੋਹਣਾ ਗੈਪ ਆ। ਤੋਰ ਚਾਲ ਧੱਕ ਵੇਖੋ ਹਵਾਨੇ ਦੀ, ਜਿੰਨੀ ਧੱਕ ਪਿੱਛੇ ਉਨੀ ਧੱਕ ਅੱਗੇ ਨੂੰ ਆ। ਤੇ ਝੋਟੀ ਉੱਤੇ ਬਿਲਕੁਲ ਵਾਕਿਆ ਡਿੰਡਾ ਮੰਜਾ, ਤੋਰ ਚਾਲ ਹਾਥੀ ਵਰਗੀ ਆ। ਮੁੱਲ ਹੋਊਗਾ ਫੋਨ ਤੇ। ਇੱਕ ਵਾਰ ਫਿਰ ਚੈੱਕ ਕਰ ਲਓ ਫੇਸ ਕੁਆਲਿਟੀ, ਕੁੰਡਾ ਸਿੰਗ ਆ, ਬਹੁਤ ਸੋਹਣਾ ਅਡਰ ਆ। ਧੱਕ ਵੇਖੋ ਹਵਾਨੇ ਦੇ ਅੱਗੇ ਵੀ ਪਿੱਛੇ ਵੀ ਜਾਂਦੀ ਪੂਰੀ ਤੇ ਵੀਹ ਲੀਟਰ ਦੀ ਗਰੰਟੀ ਆ। ਫੇਸ ਕੁਆਲਿਟੀ, ਪਿੱਠ ਪੁੜਾ ਚੈੱਕ ਕਰ ਲਓ, ਬਹੁਤ ਸੋਹਣੀ ਤੋਰ ਚਾਲ ਆ, ਨਗੀਨੇ ਵਰਗੀ ਝੋਟੀ ਆ, ਬਹੁਤ ਸੋਹਣਾ ਕੱਦ ਕਾਠ, ਹੈਵੀ ਬਾਡੀ ਵੇਟ ਆ, ਭਾਰੇ ਜੁੱਸੇ ਦੀ ਮਾਲਕ ਝੋਟੀ। ਵੇਖੋ ਪਿੱਠ ਪੁੜਾ ਚੈੱਕ ਕਰੋ, ਬਹੁਤ ਸੋਹਣਾ ਅਡਰ ਆ ਤੇ ਥਣ ਵੇਖੋ ਕਿੰਨਾ ਸੋਹਣਾ ਥਣ ਲੱਗਾ ਤੇ ਥਣਾਂ 'ਚ ਬਹੁਤ ਸੋਹਣਾ ਗੈਪ ਆ। ਅਡਰ ਚੈੱਕ ਕਰੋ, ਥਣ ਲੇਵੇ ਦੀ ਤਾਂ ਬਹੁਤ ਸਾਫ ਝੋਟੀ ਨਾ। ਵੇਖੋ ਚੈੱਕ ਕਰੋ, ਠੰਡੀ ਸੀਲ ਸਲਾ ਝੋਟੀ ਆ, ਸੋਹਣਾ ਕੱਦ ਕਾਠ ਆ। ਆਹ ਦੋ ਨੰਬਰ ਝੋਟੀ ਆ, ਪਹਿਲੇ ਸੂਆ ਸੂਣ ਵਾਲੀ ਹੈ, ਅੱਠ ਦਿਨ ਖੜਦੀ ਆ। ਸੂਣ ਦੇ ਵਿੱਚ ਕੋਈ ਅੱਠ ਦਿਨ ਪਏ ਆ। ਜਿਹੜੀ ਤੁਹਾਨੂੰ ਪਹਿਲਾਂ ਵਾਰ ਵਿਖਾਈ ਆ, ਉਹ ਵੀ ਅੱਠ ਦਿਨ ਖੜਦੀ ਆ। ਤੇ ਆਹ ਝੋਟੀ ਪਹਿਲੇ ਨੇ ਕੁੰਡਾ ਸਿੰਗ ਆ, ਬਹੁਤ ਸੋਹਣੀ ਅੱਖਾਂ, ਵਾਈਟ ਅੱਖਾਂ ਵਾ, ਨੀਲੀ ਰਾਵੀ ਪੈ ਜਾਂਦੀ ਆ। ਤੋਰ ਚਾਲ ਪਿੱਠ ਪਿੱਛੇ ਕਰ ਲਓ, ਬਹੁਤ ਸੋਹਣਾ ਅਡਰ ਤਿਆਰ ਕਰਨ ਡਈ ਆ, ਹਫ਼ਤਾ ਖੜਦੀ ਸੂਣ ਦੇ ਵਿੱਚ।